ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬੇਨਤੀ ਕਰਨ ਜਾ ਰਿਹਾ ਸਮੂਹ ਪੰਜਾਬ ਦੇ ਬਸ਼ਿੰਦਿਆਂ ਨੂੰ, ਸਮੂਹ ਪੰਜਾਬ ਦੇ ਸਿੱਖ ਵੀਰਾਂ ਨੂੰ, ਜਿਨ੍ਹਾਂ ਨੇ ਗੁਰੂਆਂ ਪੀਰਾਂ ਦੀ ਧਰਤੀ ਤੇ ਜਨਮ ਲੈਤਾ ਹੈ। ਹਾਂ, ਅਸੀਂ ਉਹਨਾਂ ਦਾ ਮੁੱਲ ਨਹੀਂ ਤਾਰ ਸਕਦੇ। ਅਸੀਂ 100 ਜਨਮ ਵੀ ਲੈ ਕੇ ਜੋ ਉਹਨਾਂ ਦੀਆਂ ਦੇਣਾਂ ਨੇ, ਜੋ ਉਹ ਸਾਡੇ ਲਈ ਕਰ ਗਏ, ਅਸੀਂ ਉਹਨਾਂ ਦਾ ਖਮਿਆਜਾ ਅਸੀਂ ਕਦੇ ਪੂਰਾ ਨਹੀਂ ਕਰ ਸਕਦੇ। ਪਰ ਛੋਟੀਆਂ-ਛੋਟੀਆਂ ਗੱਲਾਂ, ਛੋਟੀਆਂ-ਛੋਟੀਆਂ ਗੱਲਾਂ, ਉਸ ਚੀਜ਼ ਨੂੰ ਸਾਡਾ ਜੋ ਫਰਜ਼ ਬਣਦਾ ਹੈ, ਅਸੀਂ ਉਹ ਫਰਜ਼ ਨਿਭਾਈਏ। ਬਹੁਤ ਮਹੱਤਵਪੂਰਨ ਗੱਲ ਹੈ, ਛੋਟੀ ਜਿਹੀ ਗੱਲ ਕਰੂੰਗਾ, ਧਿਆਨ ਨਾਲ ਸੁਣਿਓ ਦੋਸਤੋ। ਭਾਰਤ ਸਰਕਾਰ ਇੱਕ ਸਰਵੇ ਕਰਾਉਣ ਜਾ ਰਹੀ ਹੈ, ਜੋ ਕਿ ਜਾਤੀ ਆਧਾਰ ਤੇ ਸਰਵੇ ਹੋਣਾ ਹੈ। ਉਸ ਸਰਵੇ ਦੇ ਵਿੱਚ ਇਹ ਦੇਖਿਆ ਜਾਣਾ ਵੀ ਕਿਹੜੀ ਜਾਤੀ ਦੇ ਕਿੰਨੇ ਲੋਕ ਨੇ, ਕਿਹੜੀ ਜਾਤੀ ਦੇ ਕਿੰਨੇ ਲੋਕ ਨੇ। ਚਲੋ, ਵੱਖੋ ਵੱਖਰਾ ਪੁਆਇੰਟ ਆਫ ਵਿਊ ਹੁੰਦਾ, ਵੱਖੋ ਵੱਖਰੀ ਆਪੋ ਆਪਣੀ ਸੋਚਣ ਸ਼ਕਤੀ ਹੈ। ਇੱਕ ਪਾਸੇ ਤਾਂ ਅਸੀਂ ਜਾਤ ਪਾਤ ਤੋਂ ਨਿਕਲ ਰਹੇ ਹਾਂ, ਇੱਕ ਪਾਸੇ ਤਾਂ ਅਸੀਂ ਜਾਤਾਂ ਪਾਤਾਂ ਨੂੰ ਪਾਸੇ ਛੱਡਣ ਨੂੰ ਕਹਿ ਰਹੇ ਹਾਂ, ਤੇ ਇੱਕ ਪਾਸੇ ਜਾਤਾਂ ਤੇ ਆਧਾਰਿਤ, ਜਾਤੀ ਆਧਾਰਿਤ ਇੱਕ ਸੈਂਸਸ ਹੋ ਰਿਹਾ, ਇੱਕ ਸਰਵੇ ਹੋ ਰਿਹਾ। ਤਾਂ ਮੈਂ ਤਾਂ ਗੱਲ ਕਰਾਂਗਾ ਭਾਰਤ ਦੇ ਵਿੱਚ ਵਸਦੇ ਪੰਜਾਬੀ ਸਿੱਖ ਵੀਰਾਂ ਨੂੰ ਕਿ ਦੋਸਤੋ, ਤੁਸੀਂ ਵੀ ਧਿਆਨ ਦਿਓ ਤੇ ਸਭ ਤੋਂ ਮੁੱਖ ਤੌਰ ਤੇ ਪੰਜਾਬ ਖਿੱਤੇ ਦੇ ਵਿੱਚ ਜਨਮ ਲੈਣ ਵਾਲੇ ਹਰੇਕ ਸਿੱਖ ਵੀਰ ਨੂੰ ਕਿ ਵੀਰੋ, ਉਸ ਫਾਰਮ ਦਾ 6 ਨੰਬਰ ਕਾਲਮ ਹੈ ਜੋ, ਉਹ 6 ਨੰਬਰ ਕਾਲਮ ਤੁਸੀਂ ਬਹੁਤ ਧਿਆਨ ਦੇ ਨਾਲ ਭਰਨਾ। 6 ਨੰਬਰ ਕਾਲਮ ਦੇ ਵਿੱਚ ਤੁਸੀਂ ਹਰ ਹਾਲ ਦੇ ਵਿੱਚ 6 ਨੰਬਰ ਕਾਲਮ ਤੁਸੀਂ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਉਹਦੇ ਵਿੱਚ ਸਿੱਖ ਜ਼ਰੂਰ ਲਿਖਣਾ ਹੈ। ਉੱਪਰ ਪਰਫਾਰਮੇ ਦੇ ਵਿੱਚ ਕੀ ਹੈ, ਤੁਸੀਂ ਉਹਨੂੰ ਵੀ ਧਿਆਨ ਨਾਲ ਫਿਲ ਕਰਦੇ ਹੋ, ਆਪਦਾ ਬਾਕੀ ਬਿਊਰਾ ਦਿੰਦੇ ਹੋਏ, ਪਰ ਮੁੱਖ ਤੌਰ ਤੇ ਦੇਖਣਾ ਕਿ ਜੋ ਉਹਦਾ 6 ਨੰਬਰ ਕਾਲਮ ਹੈ, ਹਜੇ ਤੱਕ ਫਾਰਮ ਸਾਹਮਣੇ ਨਹੀਂ ਆਇਆ। ਜਦੋਂ ਫਾਰਮ ਸਾਹਮਣੇ ਆਊਗਾ, ਉਹ ਵੀ ਤੁਹਾਡੇ ਨਾਲ ਮੈਂ ਸਾਂਝਾ ਜ਼ਰੂਰ ਕਰੂੰਗਾ ਤੇ ਭਰ ਕੇ ਵੀ ਤੁਹਾਡੇ ਨਾਲ ਸਾਂਝਾ ਕਰੂੰਗਾ। ਪਰ 6 ਨੰਬਰ ਕਾਲਮ ਧਿਆਨ 'ਚ ਰੱਖਿਓ। 6 ਨੰਬਰ ਕਾਲਮ ਦੇ ਵਿੱਚ ਤੁਸੀਂ ਸਿੱਖ ਲਿਖਣਾ ਤੁਹਾਡੇ ਲਈ ਗੁਰੂਆਂ ਪੀਰਾਂ ਨੂੰ ਇੱਕ ਬਹੁਤ ਵੱਡੀ ਸ਼ਰਧਾਂਜਲੀ ਹੋਵੇਗੀ। ਉਹਦਾ ਮਹੱਤਵ ਛੋਟਾ ਜਿਹਾ ਨਹੀਂ, ਉਸ ਚੀਜ਼ ਦੇ ਸਿੱਟੇ, ਉਸ ਚੀਜ਼ ਦਾ ਅਰਥ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਊਗਾ। ਤੇ ਅਖੀਰ ਦੇ ਵਿੱਚ ਮੈਂ ਬੇਨਤੀ ਕਰਦਾ ਸ਼੍ਰੋਮਣੀ ਕਮੇਟੀ ਨੂੰ ਹੱਥ ਜੋੜ ਕੇ ਕਿ ਜਲਦੀ ਤੋਂ ਜਲਦੀ ਕੋਈ ਨਾ ਕੋਈ ਇਹੋ ਜਿਹੀ ਮੁਹਿੰਮ ਚਲਾਈ ਜਾਵੇ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਸਮੂਹ ਕਥਾਵਾਚਕ ਵੀਰਾਂ ਨੂੰ, ਉਹ ਵੀਰਾਂ ਨੂੰ ਜੋ ਗੈਦਰਿੰਗ ਨੂੰ, ਵੱਡੇ ਇਕੱਠਾਂ ਨੂੰ ਸੰਬੋਧਨ ਕਰਦੇ ਨੇ, ਉਹ ਵੀਰਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ, ਤਾਂ ਜੋ ਉਹ ਇਹ ਸਰਵੇ ਸੰਬੰਧੀ ਇਹ ਨੌਲੇਜ ਪਾ ਕੇ ਤੇ ਉਹ 6 ਨੰਬਰ ਕਾਲਮ ਸੰਬੰਧੀ ਲੋਕਾਂ ਨੂੰ ਸਮਝਾ ਸਕਣ। ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਦਾ ਕਿ ਇੱਕ ਟੀਮ ਬਣਾ ਕੇ ਇਸ ਸਰਵੇ ਤੇ ਕਾਲਮਾਂ ਨੂੰ ਕਿਵੇਂ ਭਰਨਾ, ਕਿਵੇਂ ਲਿਖਣਾ, ਸਿੱਖ ਤੁਸੀਂ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਲਿਖਣਾ, ਪਰ ਉਹ ਭੁੱਲਿਓ ਨਾ, 6 ਨੰਬਰ ਕਾਲਮ ਹੈ। 6 ਨੰਬਰ ਕਾਲਮ ਦੇ ਵਿੱਚ ਸਿੱਖ ਲਿਖਣਾ ਬਹੁਤ ਜ਼ਰੂਰੀ ਹੈ ਦੋਸਤੋ। ਬਹੁਤ ਧਿਆਨ ਨਾਲ ਫਾਰਮ ਭਰਨਾ ਹੈ। ਤੇ ਨਾਲ ਬੇਨਤੀ ਕਰੂੰਗਾ ਪੜ੍ਹੇ ਲਿਖੇ ਵੀਰਾਂ ਭੈਣਾਂ ਨੂੰ, ਤੁਹਾਡੇ ਚੁਗਿਰਦੇ ਦੇ ਵਿੱਚ ਜੇਕਰ ਕੋਈ ਅਨਪੜ੍ਹ ਬੰਦੇ ਦਾ ਫਾਰਮ ਭਰਿਆ ਜਾ ਰਿਹਾ ਹੈ, ਜੇਕਰ ਕੋਈ ਬਾਹਰੋਂ ਬੰਦਾ ਫਾਰਮ ਭਰਨ ਆਉਂਦਾ ਹੈ, ਜੇਕਰ ਕੋਈ ਡਿਊਟੀ ਲੱਗਦੀ ਹੈ ਕਿਸੇ ਪ੍ਰਾਈਵੇਟ ਕੰਪਨੀ ਨੂੰ, ਕੋਈ ਠੇਕਾ ਦਿੱਤਾ ਜਾਂਦਾ ਜਾਂ ਕੁਛ ਉਹ ਆਉਂਦਾ, ਜਿਹੜੇ ਪੰਜਾਬੀ ਜਾਣਦੇ ਨਹੀਂ ਜਾਂ ਬਾਹਰਲੇ ਲੋਕ ਆ ਕੇ ਉਹ ਫਾਰਮ ਭਰਦੇ ਨੇ, ਤਾਂ ਉੱਥੇ ਬੇਨਤੀ ਹੈ ਵੀਰੋ ਵੀ ਜੇਕਰ ਤੁਹਾਨੂੰ ਪਤਾ ਲੱਗਦਾ ਜਾਂ ਤੁਸੀਂ ਆਪਣੇ ਆਸ ਪੜੋਸ ਦੇ ਵਿੱਚ ਆਪਣੇ ਆਂਢੀਆਂ ਗੁਆਂਢੀਆਂ ਨੂੰ, ਦੋਸਤਾਂ ਮਿੱਤਰਾਂ ਨੂੰ ਪਹਿਲਾਂ ਹੀ ਕਹਿ ਕੇ ਰੱਖੋ ਵੀ ਜਦੋਂ ਇਹ ਫਾਰਮ ਭਰਿਆ ਜਾਵੇਗਾ ਤਾਂ 2 ਮਿੰਟ ਫੋਨ ਤੇ ਗੱਲ ਤੁਹਾਡੇ ਨਾਲ ਕਰ ਲੈਣ, ਜਾਂ ਤੁਸੀਂ ਉਸ ਚੀਜ਼ ਤੇ ਆਪਣੇ ਕੀਮਤੀ ਸਮੇਂ ਚੋਂ ਬੇਨਤੀ ਹੈ ਕੁਝ ਪਲ ਕੱਢ ਕੇ ਉਹ ਫਾਰਮ ਦਾ ਸਿਰਫ ਇੱਕ ਕਾਲਮ, 6 ਨੰਬਰ ਕਾਲਮ ਧਿਆਨ ਦੇ ਨਾਲ ਭਰਵਾ ਦਿਓ। ਤੁਹਾਡਾ ਕੁਛ ਨਾ ਕੁਛ ਇਸ ਧਰਤੀ ਪ੍ਰਤੀ, ਮੇਰਾ ਵੀ ਇਸ ਧਰਤੀ ਪ੍ਰਤੀ ਕੁਛ ਨਾ ਕੁਛ ਫਰਜ਼ ਅਦਾ ਹੋ ਜਾਊਗਾ। ਮੈਂ ਬੇਨਤੀ ਕਰਦਾ, ਮੈਂ ਕੁਝ ਮਸ਼ਹੂਰੀ ਨਹੀਂ ਭਾਲਦਾ, ਮੈਂ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਇੰਨਾ ਕੁ ਸਪਰੈਡ ਕਰ ਦਿਓ, ਇਸ ਵੀਡੀਓ ਨੂੰ ਇੰਨਾ ਕੁ ਉਹ ਹਰ ਇੱਕ ਬੁੱਧੀਜੀਵੀ ਤੱਕ, ਹਰ ਇੱਕ ਜਾਗਦੀ ਜ਼ਮੀਰ ਵਾਲੇ ਬੰਦੇ ਤੱਕ, ਹਰ ਇੱਕ ਸੂਝਵਾਨ ਵੀਰ ਤੱਕ, ਪੜ੍ਹੇ ਲਿਖੇ ਵੀਰ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ। ਸਭ ਹਰ ਪੰਜਾਬ ਦੇ ਵਿੱਚ ਰਹਿਣ ਵਾਲੇ ਹਰ ਸਿੱਖ ਤੱਕ ਪਹੁੰਚੇ, ਤਾਂ ਜੋ ਇਸ ਵੀਡੀਓ ਨੂੰ ਸੁਣ ਕੇ ਉਹ ਤੋਂ ਇਹ ਫਾਰਮ ਜਾਂ ਭਰਾਇਆ ਜਾਂਦਾ ਹੈ, ਆਨਲਾਈਨ ਭਰਾਇਆ ਜਾਂਦਾ ਹੈ, ਕਿਸ ਮੋਡ ਦੇ ਵਿੱਚ ਭਰਾਇਆ ਜਾਂਦਾ ਹੈ, ਤਾਂ ਜੋ ਉਹਨੂੰ ਪਤਾ ਹੋਵੇ, ਉਹਨੂੰ ਪਤਾ ਤਾਂ ਹੋਵੇ ਨਾ ਵੀ ਇਹ ਫਾਰਮ ਦੇ ਵਿੱਚ ਇੱਕ ਕਾਲਮ ਇਹ ਜਿਹਾ ਜੋ ਸਾਡੀ ਹੋਂਦ ਦਰਸਾਉਂਦਾ ਹੈ, ਜੋ ਫਾਰਮ ਸਾਡੀ ਮੂਲ ਪਹਿਚਾਣ ਨੂੰ ਦੱਸਦਾ ਹੈ। ਮੈਂ ਪੱਗ ਨਹੀਂ ਬੰਨ੍ਹਦਾ, ਮੇਰੇ ਦਾੜ੍ਹੀ ਕੇਸ ਨਹੀਂ ਰੱਖੇ ਹੋਏ, ਪਰ ਮੈਂ ਸਿੱਖ ਤਾਂ ਹਾਂ ਨਾ। ਮੈਂ ਕਾਲਮ ਦੇ ਵਿੱਚ ਸਿੱਖ ਲਿਖਾਂਗਾ, ਤੁਸੀਂ ਵੀ ਸਿੱਖ ਲਿਖੋਗੇ। ਜੋ ਵੀਰ, ਭੈਣ, ਮਾਤਾਵਾਂ, ਸਮੂਹ ਵੀਰਾਂ ਭੈਣਾਂ ਨੂੰ, ਜਿੰਨੇ ਵੀ ਬਸ਼ਿੰਦੇ ਪੰਜਾਬ ਦੇ ਸਿੱਖ ਧਰਮ ਤੋਂ ਨੇ, ਜੋ ਸਿੱਖ ਧਰਮ ਦੀ ਇੱਜ਼ਤ ਕਰਦੇ ਨੇ, ਜੋ ਸਿੱਖ ਧਰਮ ਨੂੰ ਪਸੰਦ ਕਰਦੇ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਉਹ ਫਾਰਮ ਸੰਬੰਧੀ ਲੋਕ ਅਵੇਅਰ ਹੋ ਜਾਣ, ਉਸ ਫਾਰਮ ਸੰਬੰਧੀ ਲੋਕ ਜਾਗਰੂਕ ਹੋ ਜਾਣ, ਤਾਂ ਜੋ ਉਸ ਫਾਰਮ ਦਾ 6 ਨੰਬਰ ਕਾਲਮ ਉਹਦੇ ਵਿੱਚ ਸਿਰਫ ਸਿੱਖ ਭਰਨਾ ਬਹੁਤ ਮਹੱਤਵਪੂਰਨ ਹੈ। ਕਿਉਂ? ਕਿਉਂਕਿ ਇਹ ਫਾਰਮਾਂ ਦੇ, ਇਹ ਸਰਵਿਆਂ ਦੇ ਸਿੱਟੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੇ। ਇਹ ਨਾ ਹੋਵੇ ਕਿਤੇ ਵੀ ਇੱਕ ਜਾਤੀ ਆਧਾਰ ਤੇ ਹੀ ਇਹਨੂੰ ਇਕੱਲਾ ਮੰਨ ਕੇ, ਸਰਕਾਰਾਂ ਦਾ ਇਹ ਨਹੀਂ ਪਤਾ ਹੁੰਦਾ ਵੀ ਉਹਨਾਂ ਦੀ ਅੰਦਰੋਂ ਮਨਸ਼ਾ ਕੀ ਹੁੰਦੀ ਹੈ, ਕਰਾਉਣਾ ਕੀ ਚਾਹੁੰਦੀ ਹੁੰਦੀ ਹੈ, ਕਰਦੀ ਕੀ ਹੁੰਦੀ ਹੈ। ਉਸੇ ਲਈ ਬੇਨਤੀ ਕਰਦਾ ਵੀ ਇਸ ਸਰਵੇ ਤੋਂ ਪਹਿਲਾਂ ਪਹਿਲਾਂ ਇਸ ਵੀਡੀਓ ਨੂੰ ਵੀ ਸਪਰੈਡ ਕਰੋ, ਆਪੋ ਆਪਣੀਆਂ ਵੀਡੀਓਜ਼ ਬਣਾ ਕੇ ਆਪੋ ਆਪਣੇ ਗਰੁੱਪਾਂ ਦੇ ਵਿੱਚ ਪਾਓ ਵੀ ਇਹ ਸਰਵੇ ਸੰਬੰਧੀ ਜਦੋਂ ਵੀ ਕੋਈ ਫਾਰਮ ਭਰਨ ਜਾਂ ਭਰਾਉਣ ਆਊਗਾ ਤਾਂ ਉਹਦੇ 6 ਨੰਬਰ ਕਾਲਮ ਦੇ ਵਿੱਚ ਸਿੱਖ ਲਿਖਣਾ ਬਹੁਤ ਹੀ ਜ਼ਰੂਰੀ ਹੈ ਦੋਸਤੋ। ਜੋ ਸਾਡੀ ਹੋਂਦ, ਸਾਡੇ ਆਉਣ ਵਾਲੇ ਭਵਿੱਖ, ਜੋ ਇਹ ਨਹੀਂ ਪਤਾ ਵੀ ਉਹਦਾ ਕਿੰਨਾ ਕੁ ਵੱਡਾ ਅਰਥ ਹੋਵੇਗਾ, ਉਸ 6 ਨੰਬਰ ਕਾਲਮ ਨੂੰ ਕਿੰਨਾ ਕੁ ਮਹੱਤਵਪੂਰਨ ਮੰਨਿਆ ਜਾਵੇਗਾ। ਆਪਣਾ ਫਰਜ਼ ਆਪਾਂ ਨਿਭਾਈਏ, ਗਾਹਾਂ ਵਾਲਾ ਫਰਜ਼ ਦਾਤਾ ਆਪੇ ਆਪਣੇ ਸਿਰ ਤੇ ਬੈਠਾ ਹੈ। ਸੋ ਅਖੀਰ ਦੇ ਵਿੱਚ ਬੇਨਤੀ ਕਰਦਾ ਸ਼੍ਰੋਮਣੀ ਕਮੇਟੀ ਨੂੰ ਕਿ ਇੱਕ ਮੁਹਿੰਮ ਚਲਾਈ ਜਾਵੇ ਵੀ ਇਹ ਇੱਕ ਸਰਵੇ ਹੋਣਾ ਹੈ, ਉਹ ਸਰਵੇ ਦੇ ਵਿੱਚ 6 ਨੰਬਰ ਕਾਲਮ ਦੇ ਵਿੱਚ ਤੁਸੀਂ ਸਿੱਖ ਭਰਨਾ ਹੈ, ਪਰ ਭਰਨਾ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਹੈ। ਆਜ਼ਾਦ ਮਰਜ਼ੀ ਦੇ ਨਾਲ 6 ਨੰਬਰ ਕਾਲਮ ਦੇ ਵਿੱਚ ਸਿੱਖ ਭਰ ਕੇ ਆਪਣੀ ਗੁਰੂਆਂ ਪੀਰਾਂ ਦੀ ਧਰਤੀ ਤੇ ਜਨਮ ਲੈਣ ਦਾ, ਗੁਰੂਆਂ ਪੀਰਾਂ ਦੀਆਂ ਦੇਣਾਂ ਦਾ ਇੱਕ ਛੋਟਾ ਜਿਹਾ ਆਪਾਂ ਉਹਨਾਂ ਦਾ ਇੱਕ ਸਤਿਕਾਰ ਤੌਰ ਤੇ ਹੀ ਤਿੰਨ ਅੱਖਰ ਲਿਖ ਕੇ ਹੀ ਆਪੋ ਆਪਣਾ ਫਰਜ਼ ਨਿਭਾਈਏ। ਸੋ ਅਖੀਰ 'ਚ ਧੰਨਵਾਦ, ਮਿਹਰਬਾਨੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਬੇਨਤੀ ਹੈ ਕਿ ਸਮੇਂ-ਸਮੇਂ ਤੇ ਇਹੋ ਜਿਹੀਆਂ ਲੋੜਵੰਦ ਵੀਡੀਓਜ਼ ਜ਼ਰੂਰ ਪਾਉਂਦਾ ਰਹੂੰਗਾ। ਤਾਂ ਅਖੀਰੀ ਬੇਨਤੀ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਅਖੀਰੀ ਬੇਨਤੀ ਸ਼੍ਰੋਮਣੀ ਕਮੇਟੀ ਨੂੰ ਮੁੱਖ ਤੌਰ ਤੇ ਵੀ ਹੁਣੇ ਜਲਦੀ ਤੋਂ ਜਲਦੀ ਇਸ ਚੀਜ਼ ਤੇ ਸੰਗਿਆਨ ਲੈ ਕੇ, ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਇਸ ਚੀਜ਼ ਨੂੰ ਸੰਗਿਆਨ ਤੇ ਲੈ ਕੇ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਲੋਕਾਂ ਨੂੰ ਇਸ ਫਾਰਮ ਸੰਬੰਧੀ ਦੱਸਿਆ ਜਾਵੇ। ਜੇਕਰ ਕਿਸੇ ਨੂੰ ਵੀ ਇਸ ਦੀ ਫਾਰਮ ਦੀ ਕਾਪੀ ਮਿਲਦੀ ਹੈ ਜਾਂ ਫਾਰਮ ਦਾ ਫਾਰਮੈਟ ਮਿਲਦਾ ਹੈ ਤਾਂ ਬੇਨਤੀ ਹੈ ਕਿ ਮੈਨੂੰ ਜ਼ਰੂਰ ਸਾਂਝਾ ਕਰ ਦਿਓ। ਇਹਦੇ ਰਿਪਲਾਈ ਦੇ ਵਿੱਚ, ਵੀਡੀਓ ਦੇ ਰਿਪਲਾਈ ਦੇ ਵਿੱਚ ਉਹ ਫਾਰਮ ਜੇਕਰ ਕਿਸੇ ਕੋਲੇ ਹੈ ਤਾਂ ਉਹ ਫਾਰਮ ਜ਼ਰੂਰ ਸਾਂਝਾ ਕਰਿਓ, ਤਾਂ ਜੋ ਦੇਖੀਏ ਵੀ ਉਹਦੇ 6 ਨੰਬਰ ਕਾਲਮ ਨੂੰ ਕੋਈ ਹੋਰ ਸ਼ਬਦਾਂ ਦੇ ਵਿੱਚ ਤਾਂ ਨਹੀਂ ਲਿਖਿਆ ਹੋਇਆ ਜਾਂ ਕੋਈ ਘੁਮਾ ਫਿਰਾ ਕੇ ਕਾਲਮ ਤਾਂ ਨਹੀਂ ਬਦਲੇ ਗਏ। ਬੇਨਤੀ ਹੈ, ਬੇਨਤੀ ਕਰਦਾ ਦੁਬਾਰਾ ਫੇਰ ਸਮੂਹ ਪੰਜਾਬੀ ਵੀਰਾਂ ਨੂੰ, ਪੜ੍ਹੇ ਲਿਖੇ ਵੀਰਾਂ ਨੂੰ, ਬੁੱਧੀਜੀਵੀਆਂ ਨੂੰ, ਕਥਾਵਾਚਕਾਂ ਨੂੰ, ਜੋ ਇਕੱਠਾਂ ਨੂੰ ਸੰਬੋਧਨ ਕਰਦੇ ਨੇ। ਇਹ ਵੀਡੀਓ ਦੇਖ ਕੇ ਤੁਸੀਂ ਖੁਦ ਆਪ ਵੀਡੀਓ ਵੀ ਪਾਓ ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਦੀ ਕਰੋ। 6 ਨੰਬਰ ਕਾਲਮ ਯਾਦ ਰੱਖਿਓ, ਉਹਦੇ ਵਿੱਚ ਆਪਾਂ ਸਿੱਖ ਲਿਖਣਾ ਹੈ। ਪੰਜਾਬ ਦੀ ਧਰਤੀ ਤੇ ਰਹਿੰਦਾ ਹਰ ਇੱਕ ਬਾਸ਼ਿੰਦਾ ਜੋ ਸਿੱਖ ਹੈ, ਉਹਨੇ ਉਹ ਕਾਲਮ ਖਾਲੀ ਨਹੀਂ ਛੱਡਣਾ। ਧੰਨਵਾਦ, ਮਿਹਰਬਾਨੀ। ਚੰਗਾ ਲੱਗਿਆ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ, ਸਪੋਰਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਹਰਬਾਨੀ।